ਰੈਪਰ nseeb ਨੇ ਇੱਕ ਵਾਰੀ ਫਿਰ ਤੋਂ ਸ਼ੁਭ ਨੂੰ ਟਾਰਗੇਟ ਕੀਤਾ ਹੈ। ਜੀ ਹਾਂ, nseeb ਨੇ ਹਾਲ ਹੀ ਦੇ ਵਿੱਚ ਨਵਾਂ ਗੀਤ ਰਿਲੀਜ਼ ਕੀਤਾ ਹੈ 100 ਬਾਰ, ਜਿਸ ਦੇ ਵਿੱਚ ਕੁਝ ਲਾਈਨਾਂ ਦੇ ਵਿੱਚ nseeb ਨੇ ਸ਼ੁਭ ਨੂੰ ਨਿਸ਼ਾਨੇ ਤੇ ਲਿਆ ਹੈ।
ਉਹ ਹੁੰਦੀ ਬਾਈ ਬਾਈ ਨੀ, ਕਿੰਨੀ ਕਿ ਚੜਾਈ ਨੀ, ਮੈਂ ਲੈ ਲੈਣ ਕੀਤਾ ਤੇ ਬਗਾਟੀ ਲੈਣੀ ਆਈ।
ਦੋਸਤੀ ਨਾ ਹੁੰਦੀ ਬੀਫ ਮਿੱਤਰਾਂ ਨਾਲ ਪਾਈ ਸੀ, ਤੂੰ ਘਰੇ ਬੈਠਾ ਚਾਵਲੇ ਤੇ ਐਲੇ ਤੇਰਾ ਬਾਈ ਜੀ।
nseeb ਨੇ ਇਸ ਤੋਂ ਪਹਿਲਾਂ ਵੀ ਸਟੋਰੀਆਂ ਪਾ ਕੇ ਸ਼ੁਭ ਨੂੰ ਟਾਰਗੇਟ ਕੀਤਾ ਸੀ, ਜਦੋਂ ਸ਼ੁਭ ਨੇ ਸੁਪਰੀਮ ਗਾਣਾ ਰਿਲੀਜ਼ ਕੀਤਾ ਸੀ। nseeb ਨੇ ਵੀ ਸੁਪਰੀਮ ਟਾਈਟਲ ਤੇ ਇੱਕ ਗੀਤ ਰਿਲੀਜ਼ ਕੀਤਾ ਹੋਇਆ, ਜਿਸ ਕਾਰਨ ਸਟੋਰੀਆਂ ਪਾ ਕੇ nseeb ਨੇ ਸ਼ੁਭ ਨੂੰ ਟਾਰਗੇਟ ਕੀਤਾ ਤੇ ਕਿਹਾ ਕਿ ਸ਼ੁਭ ਟ੍ਰੈਂਡਿੰਗ ਟਾਈਟਲ ਚੋਰੀ ਕਰਦਾ ਹੈ ਤੇ ਇੱਕ ਚੈਟ ਵੀ ਸ਼ੇਅਰ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ nseeb ਲਗਾਤਾਰ ਵਿਵਾਦਾਂ ਕਰਕੇ ਚਰਚਾ 'ਚ ਰਹਿੰਦਾ। ਪਹਿਲਾਂ ਦਿਲਜੀਤ ਦੇ ਨਾਲ nseeb ਦਾ ਵਿਵਾਦ ਹੋਇਆ, ਸਿੱਧੂ ਤੇ ਸੁਲਤਾਨ ਦੇ ਨਾਲ nseeb ਦੀ ਹੋਈ ਕੰਟਰੋਵਰਸੀ ਬਾਰੇ ਆਪਾਂ ਨੂੰ ਪਤਾ ਹੈ। ਬਾਕੀ ਹੁਣ ਸ਼ੁਭ ਨੂੰ ਵੀ nseeb ਨੇ ਟਾਰਗੇਟ ਕਰ ਲਿਆ। ਹਾਲਾਂਕਿ ਸ਼ੁਭ ਦੇ ਵੱਲੋਂ ਹਾਲੇ ਕੋਈ ਵੀ ਜਵਾਬ ਨਹੀਂ ਆਇਆ। ਬਾਕੀ ਇਸ ਕੰਟਰੋਵਰਸੀ ਬਾਰੇ ਜਾਂ ਇਸ ਵਿਵਾਦ ਦੇ ਬਾਰੇ ਤੁਸੀਂ ਕੀ ਕਹੋਗੇ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।